ਹਾਂਜੀ ਸਰ, ਅੱਜ ਪਹੁੰਚੇ ਤੁਸੀਂ ਅਕਾਲ ਤਖਤ ਸਾਹਿਬ।
ਦੇਖੋ, ਮੈਂ ਬਾਹਰ ਗਿਆ ਹੋਇਆ ਸੀ, ਅਮਰੀਕਾ ਗਿਆ ਹੋਇਆ ਸੀਗਾ ਤੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮੈਂ ਕੁਝ ਦਿਨਾਂ ਖਾਤਰ ਬਾਹਰ, ਜੇ ਤੁਸੀਂ ਇਜਾਜ਼ਤ ਦੇਵੋ ਤਾਂ ਮੈਂ ਥੋੜ੍ਹੇ ਦਿਨ ਬਾਅਦ ਚ ਆ ਜਾਂ। ਸੋ ਮੈਂ ਹੁਣ ਉੱਥੋਂ ਵਾਪਸ ਆਇਆ ਸੀਗਾ। ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੂਰੇ ਨਤਮਸਤਕ ਹੋ ਕੇ, ਪੂਰਾ ਸਾਰਾ ਕੁਛ ਸੌਦੇ ਉਸਦੇ ਸਾਰਾ ਕੁਛ ਛੱਡ ਛਡਾ ਕੇ ਇੱਥੇ ਆ ਕੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਹੁਕਮ ਹੋਊਗਾ, ਉਹ ਸਾਡੇ ਸਿਰ ਮੱਥੇ ਤੇ ਹੋਊਗਾ। ਜੋ ਵੀ ਉਹ ਲਾ ਦੇਣਗੇ, ਉਹ ਜੋ ਹੁਕਮ ਕਰਨਗੇ, ਉਹ ਐਜ it.
ਤਾਂ ਰੱਖੜਾ ਸਾਹਿਬ, ਲੱਗਦਾ ਨਹੀਂ ਕਾਫੀ ਸਮਾਂ ਹੋ ਗਿਆ, ਕਿਉਂਕਿ ਪਹਿਲਾਂ ਵੀ ਇਹ ਭੁੱਲਾਂ ਚੁੱਕਾਂ ਹੋ ਜਾਣੀਆਂ, ਜਿਹਨੂੰ ਮਾਫੀਆਂ ਪਹਿਲਾਂ ਮੰਗ ਲੈਣੀਆਂ ਚਾਹੀਦੀਆਂ ਸੀਗੀਆਂ, ਕਿ ਹੁਣ ਕੱਲੀਆਂ ਦੋ ਸੀਟਾਂ ਰਹੀਆਂ ਤੇ ਹੁਣ ਜਾ ਕੇ ਆਪਾਂ ਨੂੰ ਪਛਤਾਵਾ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ, ਜਿਹੜਾ ਕਿ ਸਾਡੀ ਸਰਕਾਰ ਥੱਲੇ ਰਹਿ ਗਈ ਹੈ।
ਆਪਾਂ ਨੇ ਸ਼ਾਇਦ ਸੁਣਿਆ ਨਹੀਂ ਅਸੀਂ ਕੀ ਕਿਹਾ ਕਿ ਵੀ ਅਸੀਂ ਉਸ ਟਾਈਮ ਦੇ ਵਿੱਚ ਜਿਸ ਦਿਨ ਪਾਰਟੀ ਸਾਰਾ ਕੁਝ ਕਹਿੰਦੇ ਰਹੇ, ਪਰ ਸਾਡੀ ਗੱਲ ਨਹੀਂ ਮੰਨੀ ਗਈ। ਜਿਸ ਦਿਨ ਪਾਰਟੀ ਅਸੀਂ ਬਾਹਰ ਨਹੀਂ ਮੁਖਾਲਫਤ ਕਰ, ਉਹਦੀ ਕਰਕੇ ਅਸੀਂ ਬਰਦਾਸ਼ਤ ਕੀਤੀ ਹੈ, ਬੇਨਤੀ ਕੀਤੀ ਹੈ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਕੋਲ ਕਿ ਉਸ ਦੀ ਭੁੱਲ ਬਖਸ਼ਾਉਣ ਆਏ ਹਾਂ ਕਿ ਉਸ ਟਾਈਮ ਦੇ ਵਿੱਚ ਅਸੀਂ ਚੁੱਪ ਰਹੇ।
ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ, ਲੱਗਦਾ ਕਿ ਹੁਣ ਭੁੱਲ ਪਛਾਣ ਤੋਂ ਬਾਅਦ ਕਿ ਥੋੜਾ ਅਕਾਲੀ ਦਲ ਦਾ ਗ੍ਰਾਫ ਵਧੇਗਾ ਪਾਰਟੀ ਦਾ?
ਇਹ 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 ਹੁਣ ਸਾਰੀਆਂ ਗੱਲਾਂ ਆਪਾਂ ਬਾਅਦ ਚ ਕਰਾਂਗੇ। ਅੱਜ ਤਾਂ ਸਿਰਫ ਤੇ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਤੇ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ।